ਦੇਖੋ ਪਈ ਦੀ ਗੱਲ ਤੇ ਆ ਕਿ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆਂ ਇਹ ਮੁਕੱਦਸ ਸਥਾਨ ਜਿਹੜਾ ਇਹ ਪਵਿੱਤਰ ਸਥਾਨ ਜਿਹੜਾ ਹੈ ਇਹ ਪਰਮਾਤਮਾ ਦੀ ਹੋਣ ਦਾ ਕੇਂਦਰ ਹੈ ਇਹ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਕੀਰਤਨ ਦਾ ਪ੍ਰਵਾਹ ਹੁੰਦਾ ਹੈ ਅਰਦਾਸ ਬੇਨਤੀਆਂ ਹੁੰਦੀਆਂ ਨੇ ਔਰ ਸਮੁੱਚੀ ਮਾਨਵਤਾ ਬਗੈਰ ਕਿਸੇ ਵਰਗ ਤੋਂ ਬਗੈਰ ਕਿਸੇ ਧਰਮ ਦੀ ਸੋਚ ਰੱਖਦੇ ਹੋਏ ਇਸ ਥਾਂ ਤੇ ਨਤਮਸਤਕ ਹੁੰਦੇ ਨੇ ਇਹ ਮਾਨਵਤਾ ਦਾ ਕੇਂਦਰ ਹੈ। ਔਰ ਦੇਸ਼ ਚੋਂ ਹੀ ਨਹੀਂ ਵਿਦੇਸ਼ਾਂ ਦੇ ਵਿੱਚੋਂ ਵੀ ਇਕੱਲੇ ਸਾਡੇ ਸਿੱਖ ਜਗਤ ਦੇ ਜਾਂ ਇੰਡੀਅਨ ਜਾਂ ਪੰਜਾਬੀ ਜਾਂ ਕੋਈ ਨਹੀਂ ਇਕੱਲੇ। ਦੂਸਰੇ ਧਰਮਾਂ ਦੇ ਲੋਕ ਵੀ ਇੱਥੇ ਲਗਾਤਾਰ ਇੱਥੇ ਇਸ ਦਰਸ਼ਨ ਨੂੰ ਆਉਂਦੇ ਨੇ। ਔਰ ਜਦੋਂ ਹੋ ਕੇ ਜਾਂਦੇ ਨੇ ਉਹ ਇਸ ਗੱਲ ਦੀ ਤਾਕੀਦ ਕਰਦੇ ਨੇ ਕਿ ਜੋ ਸ਼ਾਂਤੀ ਜੋ ਮਨ ਦੇ ਵਿੱਚ ਇੱਥੇ ਬਹਿ ਕੇ ਮਿਲੀ ਹੈ ਕਿਤੇ ਹੋਰ ਨਹੀਂ ਮਿਲਦੀ। ਸਾਰੇ ਧਰਮਾਂ ਦਾ ਸਤਕਾਰ ਹੈ, ਸਾਰੇ ਧਰਮਾਂ ਦਾ ਸਤਕਾਰ ਸਾਡੇ ਮਨਾਂ ਚ ਬਰਾਬਰ ਹੈ। ਪਰ ਇਸ ਜਗ੍ਹਾ ਦੀ ਇੱਕ ਵਿਲੱਖਣ ਪਹਿਚਾਣ ਹੈ। ਚਾਰ ਦਰਵਾਜੀ ਸਮੁੱਚੀ ਵਰਗਾਂ ਦਾ ਸਮੁੱਚੇ ਧਰਮਾਂ ਦਾ ਸਤਕਾਰ ਦਾ ਸਾਨੂੰ ਹੋਣ ਦੇ ਵਿੱਚ ਪ੍ਰਗਟਾਉਂਦਾ ਹੈ ਜਦੋਂ ਅਸੀਂ ਨਿਉਂ ਕੇ ਜਾਂਦੇ ਆ ਸਾਨੂੰ ਨਿਮਰਤਾ ਸਿਖਾਉਂਦਾ ਹੈ ਵਿਸ਼ਾਲ ਹਿਰਦੇ ਜਿਹੜਾ ਸਰੋਵਰ ਹੈ ਉਹਦੀ ਸਾਨੂੰ ਸੰਦੇਸ਼ ਮਿਲਦਾ ਹੈ ਔਰ ਇਹੋ ਜੀ ਜਗ੍ਹਾ ਤੇ ਅੱਤਵਾਦੀ ਵੱਲੋਂ ਮੈਂ ਇਹਨੂੰ ਅੱਤਵਾਦੀ ਕਹਾਂਗਾ ਕਿਉਂਕਿ ਜਿਹੜਾ ਬੰਦਾ ਤੰਕ ਫੁਲਾਉਂਦਾ ਅੱਤਵਾਦੀ ਹੁੰਦਾ ਹੈ ਉਹਦੇ ਵੱਲੋਂ ਬਾਰ-ਬਾਰ ਈਮੇਲ ਭੇਜ ਕੇ ਥ੍ਰੈਟ ਕਰਨੀਆਂ ਇਹ ਬਹੁਤ ਮਾੜੀ ਗੱਲ ਹੈ ਔਰ ਜਿਹੇ ਲੋਕਾਂ ਦਾ ਇੱਕ ਪੱਕਾ ਇਲਾਜ ਸਰਕਾਰ ਵੱਲੋਂ ਹੋਣਾ ਚਾਹੀਦਾ ਔਰ ਇਹ ਲੋਕ ਜਿਹੜੇ ਹੁੰਦੇ ਕਿਸੇ ਧਰਮ ਜਾਤ ਦੇ ਨਾਲ ਸੰਬੰਧ ਨਹੀਂ ਰੱਖਦੇ ਇਹਨਾਂ ਲੋਕਾਂ ਦਾ ਕੋਈ ਮਨੁੱਖਤਾ ਦੇ ਨਾਲ ਨੇੜਤਾ ਦਾ ਵਾਸਤਾ ਵੀ ਨਹੀਂ ਹੁੰਦਾ ਇਹ ਲੋਕ ਮਨੁੱਖ ਨੂੰ ਕਤਲ ਕਰਨ ਲੱਗਿਆਂ ਕੁਝ ਮਾੜੀ ਘਟਨਾ ਨੂੰ ਅੰਜਾਮ ਦੇਣ ਲੱਗਿਆਂ ਇਹਨਾਂ ਦੇ ਮਨ 'ਚ ਰਤੀ ਭਰ ਵੀ ਡਰ ਖੌਫ ਜਾਂ ਦੀ ਚੀਜ਼ ਨਹੀਂ ਹੁੰਦੀ ਜਿੱਦਾਂ ਆਪਾਂ ਅੱਜਕੱਲ ਤੁਸੀਂ ਵੇਖਦੇ ਜੇ ਮੀਡੀਆ ਦੇ ਉੱਤੇ ਕਈ ਚੀਜ਼ਾਂ ਤੁਸੀਂ ਸਾਨੂੰ ਇਹਨਾਂ ਅੱਤਵਾਦੀਆਂ ਵੱਲੋਂ ਜੋ ਕਾਰਵਾਈ ਕੀਤੇ ਜਾਂਦੀ ਉਹ ਦੇਖਣ ਨੂੰ ਮਿਲਦੀਆਂ ਨੇ ਤੋ ਉਹਦੇ ਸੰਦਰਭ ਦੇ ਵਿੱਚ ਸਾਰੇ ਰਲਕੇ ਇਹਦੀ ਕੋਸ਼ਿਸ਼ ਕਰ ਰਹੇ ਆਂ ਔਰ ਅਸੀਂ ਵੀ ਲੈਟਰਸ ਲਿਖੀਆਂ ਨੇ ਸਰਕਾਰ ਨੂੰ ਔਰ ਪ੍ਰਮਾ ਪ੍ਰਮਾਤਮਾ ਦੇ ਘਰ ਹੂਵੇ ਕੁਛ ਨਾ ਅਰਦਾਸ ਬੇਨਤੀਆਂ ਵੀ ਕੀਤੀਆਂ ਨੇ ਮੈਂ ਵਾਰਸੀ ਮੈਂ ਅਰਦਾਸ ਬੇਨਤੀ ਅਸੀਂ ਵੀ ਗੁਰੂ ਮਹਾਰਾਜ ਦੇ ਘਰ ਨਤਮਸਤਕ ਹੋਣ ਆਏ ਆਂ ਜੀ ਹੋਰ ਸਾਬ ਜਿਹੜੇ ਤੁਸੀਂ ਚਿੱਠੀ ਲਿਖੀ ਸੀ ਉਸ ਵਿੱਚ ਕਿਆ ਸੀਗਾ ਕਿ ਕੇਂਦਰੀ ਜਿਹੜੀਆਂ ਸੁਰੱਖਿਆ ਬਲ ਨੇ ਉਹ ਦਰਵਾਜ਼ਾ ਦੇਖੋ ਦੋ ਚੀਜ਼ਾਂ ਨੇ ਮੈਂ ਮੈਂ ਕਲੀਅਰ ਕਰ ਲੱਗਾ ਉਹ ਹੀ ਗੱਲ ਤੁਹਾਡੀ ਤੁਸੀਂ ਪਹਿਲੀ ਗੱਲ ਤੇ ਕਿਸੇ ਨੇ ਉਹਨੂੰ ਚਿੱਠੀ ਨੂੰ ਘੁਰਾਈ ਨਾ ਪੜਿਆ ਹੀ ਨਹੀਂ ਵੀ ਇੱਕ ਐਚਐਮ ਨੂੰ ਲਿਖੀ ਵੇਖ ਕੇ ਤੇ ਦਵਾ-ਦਵਾ ਉਹਦੇ ਤੇ ਸਾਰੇ ਰਿਐਕਸ਼ਨ ਹੋ ਗਏ ਕਿ ਪਰਮਾਨੈਂਟ ਫੋਰਸੇਸ ਲੱਗ ਜਾਣ। ਉਹਤੇ ਲਿਖਿਆ ਇਮੀਡੀਏਟ ਐਂਡ ਪਰਮਾਨੈਂਟ ਸਕਿਉਰਟੀ ਸੋਲੂਸ਼ਨ। ਹੁਣ ਸੋਲੂਸ਼ਨ ਚ ਕੀ ਮੰਗੇ ਉਹਦੇ ਚ ਨੰਬਰ 1 ਹਾਈ ਸਕਿਉਰ ਸਕੇਟ ਟੈਂਪਲ। ਵੀ ਹਾਈ ਸਕਿਉਰ ਕਰੋ। ਹਾਈ ਟੈਕ ਸਰਵੈਲੈਂਸ ਇਨਫਰਾਸਟ੍ਰਕਚਰ ਚਾਹੀਦਾ ਜਿਹੜਾ ਬੰਬ ਨੂੰ ਆਰਡੀਐਕਸ ਨੂੰ ਕੋਈ ਗੰਦ ਕੋਈ ਗਲਤ ਬੰਦਾ ਹੈ ਉਹਦੀ ਸਕੈਨਿੰਗ ਕਰੇ। ਇਮੀਡੀਏਟ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਡਰੋਨ ਵਗੈਰਾ ਸਿਸਟਮ ਇੱਥੇ ਰੈਡੀ ਰੱਖਣਾ ਚਾਹੀਦਾ ਪਰਮਨੈਂਟ ਸਕਿਉਰਟੀ ਸੈਲ ਕੋਆਰਡੀਨੇਸ਼ਨ ਜਿਹੜਾ ਆਪਸ ਦੇ ਵਿੱਚ ਹੁਣ ਜਦੋਂ ਕੋਈ ਮੁਸ਼ਕਲ ਆਉਂਦੀ ਉਹ ਦਿੱਲੀੋਂ ਚਲਦੇ ਆ ਕੋਈ ਬੀਐਸਐਫ ਤੋਂ ਆਉਂਦਾ ਕੋਈ ਚੰਡੀਗੜ੍ਹੋਂ ਆਉਂਦਾ ਇੱਥੇ ਇੱਕ ਪਰਮਨੈਂਟ ਸਕਿਉਰਟੀ ਸੈਲ ਹੋਣਾ ਚਾਹੀਦਾ ਜੇ ਕੋਈ ਘਟਨਾ ਕੋਈ ਕੋਈ 19 ਕੀ ਵੀ ਹੁੰਦੀ ਹੈ ਤੇ ਤੁਰੰਤ ਹਰਕਤ 'ਚ ਸਾਰਾ ਸਿਸਟਮ ਆ ਜੀ ਅੱਛਾ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਕੋਈ ਇਹਦੇ 'ਚ ਦੇਰੀ ਨਹੀਂ ਹੋਣੀ ਚਾਹੀਦੀ ਇਸ ਪਰਮਾਤਮਾ ਦੇ ਘਰ ਨੂੰ ਅਸੀਂ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਅੰਮ੍ਰਿਤਸਰ ਦੇ ਉੱਤੇ ਤੇ ਅਸੀਂ ਉਦੋਂ ਵੀ ਉਸ ਤੋਂ ਬਾਅਦ ਮੰਗ ਕੀਤੀ ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟिकन ਸਿਟੀ ਦੀ ਤਰ੍ਹਾਂ ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਤੇ ਕਿਉਂਕਿ ਉੱਥੋਂ ਹੀ ਹੋਣਾ ਹੈ ਇੱਕ ਕੁਇਕ ਰਿਐਕਸ਼ਨ ਟੀਮ ਹੋਣੀ ਚਾਹੀਦੀ ਹੈ ਬੰਬ ਡਿਸਪੋਜ਼ਲ ਜਿਹੜੀ ਇਮੀਡੀਏਟ ਇੱਥੇ ਹੋਵੇ ਹੁਣ ਮੈਨੂੰ ਦੱਸੋ ਇੱਥੇ ਫੋਰਸਿਸ ਮੈਂ ਕਿੱਥੇ ਲਿਖੀਆਂ ਦੂਜੀ ਗੱਲ ਦੇਖੋ ਜਦੋਂ ਇਹੋ ਜੀ ਭੀੜ ਪਵੇ ਨਾ ਸਾਨੂੰ ਤਾਕਤ ਪੂਰੀ ਲਾਉਣੀ ਚਾਹੀਦੀ ਹੈ ਕਿਸੇ ਵੀ ਉਹ ਜੇ ਲੋਕਾਂ ਨਾਲ ਲੜਨ ਦੀ ਦੇਖੋ ਅਸੀਂ ਕੋਈ ਵੀ ਕੋਤਾਈ ਨਹੀਂ ਵਰ ਸਕਦੇ ਇਸ ਘਰ ਦੀ ਸੁਰੱਖਿਆ ਵਾਸਤੇ ਫਿਰ ਅਸੀਂ ਤੇ ਹੋਈ ਨਾ ਜੇ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ ਜੇ ਸਮਰੱਥ ਬਣਾਇਆ ਹੈ ਤਾਂ ਜੇ ਅਸੀਂ ਕੋਸ਼ਿਸ਼ ਕਰ ਹੀ ਨਹੀਂ ਸਕਦੇ ਅਸੀਂ ਅਸੀਂ ਪਿੱਠ ਕਰਕੇ ਬਹਿ ਜਾਾਂਗੇ ਕਿਸੇ ਸਿਸਟਮਾਂ ਦੇ ਗਲਤ ਨਹੀਂ ਨਾ ਬਣਦੀ ਜੀ ਹੁਣ ਜੇ ਸਾਨੂੰ ਭਾਰਤ ਜੇ ਆ ਸਾਡੀ ਡੰਗ ਹੋਈ ਹੈ ਪਾਕਿਸਤਾਨ ਨਾਲ ਤੇ ਸਾਰੀ ਆਰਮੀ ਇੱਥੇ ਸੀ ਜੰਗ ਮੁੱਕ ਗਈ ਉਹ ਚਲੇਗੇ ਸੋ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਿਹੜੀ ਗੁਸ਼ਤ ਤਰੀਕੇ ਨਾਲ ਦੇਖਿਆ ਉਹਦੇ ਹਰ ਇੱਕ ਦਾ ਆਪਣਾ ਤਰੀਕਾ ਹੈ ਪਰ ਮੇਰਾ ਤੇ ਮੰਨਣਾ ਹੈ ਜੀ ਜੇ ਅਸੀਂ ਇਸ ਗੁਰੂ ਘਰ ਦੀ ਸਿਕਿਉਰਿਟੀ ਵਾਸਤੇ ਇੱਕ ਰਤੀ ਭਰ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਦੂਜੀ ਗੁਰੂ ਘਰ ਦੇ ਮੁੱਦੇ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ ਬਈ ਉਹਨਾਂ ਦਾ ਕੰਮ ਹੈ ਮੈਂ ਦੇਖੋ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ ਮੈਨੂੰ ਬਹੁਤ ਡਰ ਲੱਗਦਾ ਹੈ ਇਸ ਘਰ ਤੇ ਕਿਹਾ ਤੁਸੀਂ ਵੇਖੋ ਮੈਂ ਜਦੋਂ ਵੀ ਆਇਆ ਭਾਵੇਂ ਮੈਨੂੰ ਟਿਕਟ ਮਿਲੇ ਚਾਹੇ ਮੈਂ ਸ਼ੁਕਰਾਨਾ ਕਰਨਾ ਵਾ ਤੁਸੀਂ ਮੈਨੂੰ ਇਕੱਲੇ ਨੂੰ ਆਉਂਦੇ ਵੇਖਿਆ ਹੋਊਗਾ ਜਾ ਕੋ ਭੈਣ ਭਰਾ ਕੋ ਨਾਲ ਇੱਕ ਦੋ ਜਾਂਦੇ ਹੁਣ ਕਦੀ ਮੈਨੂੰ ਕਦੀ ਮੈਨੂੰ ਕੋਈ ਕੋਈ ਦੀ ਭੀੜ ਚਾਹੁੰਦੇ ਦੇਖਿਆ ਜੀ ਮੈਂ ਡਰਦਾ ਇਹ ਨਾ ਕਰੂ ਇਹ ਕਿ ਇਹ ਬੜੇ ਪਵਿੱਤਰ ਸਥਾਨ ਨੇ ਇੱਥੇ ਅਸੀਂ ਬਹੁਤ ਛੋਟੇ ਆ ਕਿ ਤਣਕੇ ਦੇ ਮਾਫਕ ਆ ਸੋ ਇਹਨਾਂ ਚੀਜ਼ਾਂ ਦੇ ਉੱਤੇ ਰਾਜਨੀਤੀ ਕਿਸੇ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਇਹਦੀ ਭਾਵਨਾ ਤੁਹਾਨੂੰ ਸਮਝੋ ਹੁਣ ਦੇਖੋ ਇੰਨੇ ਜਿਹੜੇ ਸਰਵੇਨੈਂਸ ਸਿਸਟਮ ਕਹਿੰਦੇ ਆ ਕਰੋੜਾਂ ਦਾ ਬਜਟ ਹੈ ਠੀਕ ਹੈ ਜੀ ਔਰ ਮੇਰਾ ਮੰਨਣਾ ਕਿ ਜੇ ਕੇਂਦਰ ਸਰਕਾਰ ਦਵੇ ਕਿਉਂ ਨਾ ਇੱਥੇ ਬਣਵਾ ਕੇ ਸਾਨੂੰ ਜੀ ਉਹਦਾ ਫਰਜ਼ ਬੰਦਾ ਆ ਉਹ ਹੀ ਟੈਕਸ ਪੇਰ ਹੈ ਉਹਦੇ ਦੂਜੀ ਗੱਲ ਸਾਨੂੰ ਕਿਸੇ ਇਹ ਨਹੀਂ ਗੱਲ ਕਿ ਕਿਸੇ ਫੋਰਸ ਤੇ ਘੱਟ ਭਰੋਸਾ ਕਿਤੇ ਜ਼ਿਆਦਾ ਪਰ ਜਿਹੜਾ ਸਿਸਟਮ ਜਿਹਦੇ ਕੋਲ ਹੈਗਾ ਉਹਨੇ ਹੀ ਲੜਨਾ ਹੈ ਉਹਦੇ ਨਾਲ ਹੁਣ ਜੇ ਬੰਬ ਸਕੁਐਡ ਦੀ ਗੱਲ ਆਉਂਦੀ ਹੈ ਤੁਹਾਡੇ ਸਾਹਮਣੇ ਕੱਲ ਦੇ ਨਹੀਂ ਪੁਲਿਸ ਕਮਿਸ਼ਨਰ ਕਹਿ ਰਹੇ ਕਿ ਬੀਐਸਐਫ ਨਾਲ ਮੇਰੀ ਗੱਲ ਹੋ ਗਈ ਹੈ ਜੀ ਉਹ ਆਈ ਨਹੀਂ ਜੀ ਆਰਮੀ ਆਰਮੀ ਉਹਨਾਂ ਨਾਲ ਔਨ ਔਨ ਫਲੋਰ ਹੈ ਜੀ ਕਿਉਂ ਆ ਕਿਉਂਕਿ ਜਿਹੜੇ ਚੀਜ਼ ਉਹਨਾਂ ਕੋਲ ਹੈ ਉਹਨਾਂ ਕੋਲ ਇੰਸਟਰੂਮੈਂਟ ਨੇ ਆਪਣੇ ਲੋਕਲ ਫੋਰਸਿਸ ਕੋ ਨਹੀਂ ਹੁੰਦੇ ਸੋ ਇਹਨਾਂ ਚੀਜ਼ਾਂ ਨੂੰ ਬੜੀ ਸਮਝਣ ਦੀ ਲੋੜ ਹੈ ਇਹ ਜਿਹੜੀ ਜਿਸ ਜਗ੍ਹਾ ਤੇ ਖੜੇ ਆ ਇੱਥੇ ਸਮੁੱਚੀ ਮਾਨਵਤਾ ਦਾ ਜਦੋਂ ਸੰਦੇਸ਼ ਹੈ ਇਸ ਜਗ੍ਹਾ ਵਾਸਤੇ ਕੋਈ ਉੱਚਾ ਨੀਮਾਨੀ ਹੈਗਾ ਇੱਥੇ ਨਾ ਤੇ ਜਾਤ ਪਾਤ ਦੀ ਕੋਈ ਗੱਲ ਹੈ ਜਿਹੜੇ ਲੋਕ ਕੋਈ ਇਹਨੂੰ ਕਦੀ ਕਿਸੇ ਚੀਜ਼ ਨਾਲ ਠੀਕ ਹੈ ਸਾਡਾ ਸਿੱਖਾਂ ਦਾ ਇੱਕ ਕੇਂਦਰ ਹੈ ਪਰ ਇਹਦੀ ਜਿਹੜੀ ਜਿਹੜੀ ਇਹਦੀ ਪ੍ਰਮਾਨਤਾ ਆ ਉਹ ਸਮੁੱਚੀਆਂ ਜਾਤਾਂ ਧਰਮਾਂ ਵੱਲੋਂ ਆ ਔਰ ਗੁਰੂ ਮਹਾਰਾਜ ਦਾ ਗੁਰਨਾਨਕ ਦਾ ਸੰਦੇਸ਼ ਵੀ ਸਾਰਿਆਂ ਦਾ ਆ ਜਿਹੜਾ ਵੀ ਇੱਥੇ ਆਉਂਦਾ ਉਹਦਾ ਆ ਉਹ ਮਨੁੱਖਤਾ ਦੀ ਗੱਲ ਕਰਦੇ ਆ ਤੇ ਕੋਈ ਵੀ ਬੰਦਾੜਾ ਵਰਗਾਂ ਨਾਲ ਜੋੜ ਕੇ ਵੇਦਾ ਮੇਰਾ ਮੰਨਣਾ ਹੈ ਕਿ ਇਸ ਸਥਾਨ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ ਇਹ ਮਨੁੱਖਤਾ ਦਾ ਕੇਂਦਰ ਹੈ ਔਰ ਮਨੁੱਖਤਾ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਔਰ ਉਹ ਬਾਣੀ ਤੇ ਕਿਤੇ ਵੀ ਕਿਸੇ ਦੇ ਵਰਗ ਦੀ ਗੱਲ ਨਹੀਂ ਕੀਤੀ ਜਾਂਦੀ ਉੱਥੇ ਸਿਰਫ ਮਨੁੱਖਤਾ ਦੀ ਭਲੇ ਦੀ ਗੱਲ ਹੁੰਦੀ ਹੈ ਤੇ ਆਪਾਂ ਨੂੰ ਉਹਦੇ ਤੱਕ ਹੀ ਰੱਖਣਾ ਚਾਹੀਦਾ ਔਰ ਜੀ ਤੋੜ ਮੈਂ ਫੇਰ ਕਹਾਂ ਚਾਹੇ ਇੰਡੀਅਨ ਗਵਰਨਮੈਂਟ ਹੈ ਚਾਹੇ ਸਟੇਟ ਗਵਰਨਮੈਂਟ ਹੈ ਜੀ ਤੋੜ ਇੱਕ ਰੱਤੀ ਭਰ ਵੀ ਫਰਕ ਨਹੀਂ ਰਹਿਣਾ ਚਾਹੀਦਾ ਵੀ ਕੋਈ ਬੰਦਾ ਇਹ ਹਮਾਕਤ ਕਰ ਜੇ ਵੀ ਯਾਰ ਤੁਹਾਨੂੰ ਦੱਸਿਆ ਵੀ ਸੀ ਮੇਲ ਵੀ ਕੀਤੀਆਂ ਤੁਸੀਂ ਕੀ ਕਰ ਲਿਆ ਇਹ ਨਹੀਂ ਕੰਪਰੋਮਾਈਜ਼ ਹੋ ਸਕਦਾ ਕਿਸੇ ਕੀਮਤ ਤੇ ਸਰਬਿਸ ਤੋਂ ਬਾਅਦ ਕੋਈ ਹੋ ਰਹੀ ਮੈਨੂੰ ਆਈ ਹੈ ਕੋਈ ਅਜੀਤ ਨਹੀਂ ਆਈ ਕੋਈ ਇਹ ਕਈ ਸੋ ਦਿਨ ਜਿੱਦਣ ਇੱਥੇ ਆਈ ਉਸ ਤੋਂ ਪਹਿਲਾਂ ਮਨੇਰੇ ਆਈ ਸੀ ਜਦੋਂ ਸੈਕੰਡ ਈਮੇਲ ਆਈ ਆ ਅਸੀਂ ਉਹ ਸਪੈਮ ਸੀ ਸਪੈਮ ਕਰਕੇ ਜਿਹੜਾ ਐਡਰੈਸ ਹੈ ਮੇਰੇ ਆਫਿਸ ਚ ਖੁੱਲਦਾ ਡੈਸਕ ਤੇ 10 11 ਵਜੇ ਮੁਲਾਜ਼ਮ ਆਉਂਦੇ ਉਹਨਾਂ ਵੀ ਧਿਆਨ ਨਹੀਂ ਦਿੱਤਾ ਔਰ ਉਹ ਜਿਵੇਂ ਉਹਨਾਂ ਚੰਦਰ ਚੂੜ ਸਿੰਘ ਬਣਾਇਆ ਨਾ ਉਹਨਾਂ ਕਹਿੰਦੇ ਕਿਸੇ ਉਹਦੀ ਹੋਣੀ ਹੈ ਕਿਸੇ ਆਪਣਾ ਸੌਰੀ ਜਿਹੜਾ ਚੀਫ ਆਪਣਾ ਜਸਟਿਸ ਸੀ ਤੇ ਉਸੋ ਇਸ ਕਰਕੇ ਉਹਦਾ ਧਿਆਨ ਨਹੀਂ ਦਿੱਤਾ ਗਿਆ ਔਰ ਜਦੋਂ ਜਦੋਂ ਮੈਂ ਜਦੋਂ ਗੱਲ ਤੇ ਮੁੱਕਦੀ ਹੈ ਵੀ ਜਦੋਂ ਤੁਹਾਡੇ মিডিਆ ਰਾਹੀਂ ਧਾਮੀ ਜੀ ਨੇ ਕਿਹਾ ਮੈਨੂੰ ਵੀ ਪਤਾ ਉਦੋਂ ਲੱਗਾ ਮੈਂ ਬਾਹਰ ਬੈਠਾ ਸੀ ਮੈਂ ਕਮਿਨਰ ਸਾਹਿਬ ਨਾਲ ਕਿਹਾ ਮੈਂ ਕੱਲ ਦਾ ਤੁਹਾਨੂੰ ਪਤਾ ਤੁਸੀਂ ਕਿਉਂ ਨਹੀਂ ਦੱਸਿਆ ਜੀ ਸਾਨੂੰ ਤੁਹਾਡਾ ਫਰਜ਼ ਬੰਦਾ ਸਾਡੇ ਨਾਲ ਗੱਲ ਕਰਨੀ ਜੇ ਮੇਰਾ ਵੀ ਚਲੋ ਨਾ ਹੈ ਮੈਂ ਤੇ ਬਹੁਤ ਤਿੰਕਾ ਹੈ ਪਰ ਇੱਕ ਵੀ ਬੰਦੇ ਨੇ ਗਲਤੀ ਕਰਨੀ ਚਾਹੀਦੀ ਨਾ ਕਿ ਵੀ ਆਹ ਚੀਜ਼ ਹੈ ਔਰ ਕਈ ਵਾਰੀ ਜਿਹੜਾ ਜਿਹੜਾ ਸ਼ਰਾਤੀ ਬੰਦਾ ਹੁੰਦਾ ਜਿਹੜਾ ਤਵਦੀ ਹੁੰਦਾ ਕਈ ਵਾਰੀ ਸੌਫਟ ਟਾਰਗੇਟ ਯੂਜ਼ ਕਰ ਲੀਂਦਾ ਉਹ ਕਹਿੰਦਾ ਮੈਂ ਈਮੇਲ ਭਾਈ ਸੀ ਤੁਸੀਂ ਕੀ ਕਰ ਤੋ ਇਸ ਕਰਕੇ ਸਾਨੂੰ ਬੜਾ ਅਵੇਅਰ ਰਹਿਣ ਦੀ ਲੋੜ ਹੈ ਔਰ ਜਦੋਂ ਯੁੱਗ ਹੈ ਜੇ ਜੇ ਸਰਵੇਲੈਂਸ ਕੋਈ ਚੀਜ਼ਾਂ ਡਿਵੈਲਪ ਹੋਈਆਂ ਨੇ ਕਿ ਉਹਦੇ ਚ ਕੁਦਰਤ ਦਾ ਯੋਗਦਾਨ ਨਹੀਂ ਹੈਗਾ ਅੱਜ ਵੱਡੇ ਵੱਡੇ ਸਾਇੰਸਦਾਨ ਵੱਡੇ ਵੱਡੇ ਜਿਹੜੇ ਅ ਇਨਫਰਾ ਡਿਵੈਲਪ ਕਰਦੇ ਨੇ ਉਹ ਪਰਮਾਤਮਾ ਦੇ ਘਰ ਚ ਅਰਦਾਸ ਕਰਦੇ ਸੱਚੇ ਪਾਤਸ਼ਾਹ ਤੂੰ ਮੈਨੂੰ ਇਸ ਕਾਬਲ ਬਣਾਇਆ ਤੇ ਜੋ ਉਹਨੀਆਂ ਬਣਾਈਆਂ ਚੀਜ਼ਾਂ ਨੂੰ ਅਸੀਂ ਯੂਜ਼ ਨਹੀਂ ਕਰ ਸਕਦੇ ਇਹ ਤਾਂ ਗਲਤ ਗੱਲ ਹੈ ਆਪਾਂ ਨੂੰ ਉਹਦੇ ਆਸਤੇ ਜਿਹੜੀ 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 ਡਿਵੈਲਪਮੈਂਟ ਜਿਹੜੀ ਕਾਇਨਾਤ ਹੋਈ ਆ ਇੱਕ ਬੰਨੇ ਆਪਾਂ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮੈਂ ਇੱਥੇ ਪਹੁੰਚਿਆ ਤੇਰਾ ਸ਼ੁਕਰਾਨਾ ਤੇ ਫਿਰ ਜਿਹੜੀਆਂ ਚੀਜ਼ਾਂ ਡਿਵੈਲਪ ਹੋਈਆਂ ਨੇ ਉਹਨਾਂ ਨੂੰ ਇਹਨਾਂ ਬੰਦਿਆਂ ਨੂੰ ਰੋਕਣ ਵਾਸਤੇ ਇਹ ਕੁਦਰਤ ਨੇ ਕਰਾਈਆਂ ਕਿਉਂਕਿ ਜਦੋਂ ਬੰਦੇ ਇਹੋ ਜਿਹੇ ਮਾੜੇ ਧਰਤੀ ਤੇ ਪੈਦਾ ਹੁੰਦੇ ਆ ਪ੍ਰਮਾਤਮਾ ਉਹਦਾ ਹੱਲ ਬਰਾਬਰ ਨਾਲ ਨਾਲ ਹੀ ਦਿੰਦਾ ਏ ਬੋਲੇ ਸਰ ਅੱਜ ਮੁਲਾਕਾਤ ਕਰਾਂਗੇ ਐਜੀਪੀ ਸੀ ਜਾ ਕੇ ਵੀ ਬਿਲਕੁਲ ਮੈਂ ਉੱਥੇ ਮੈਂ ਧਾਮੀ ਸਾਹਿਬ ਤੇ ਬਾਅਦ ਸੰਗਤ ਗੱਲ ਹੋਈ ਹੈ ਔਰ ਮੈਂ ਸਖਤਰ ਦੇ ਨਾਲ ਟਾਈਮ ਲਿਆ ਹੈ ਹੁਣ ਇੱਥੋਂ ਗੁਰੂ ਘਰ ਮੱਥਾ ਟੇਕ ਕੇ ਫਿਰ ਮੈਂ ਉੱਥੇ ਮੁਲਾਕਾਤ ਕਰਾਂਗੇ ਧੰਨਵਾਦ ਧੰਨਵਾਦ ਇਹ ਨਹੀਂ ਇਹ ਨਹੀਂ ਲੋ ਜੀ ਕਿਹਾ ਹੈ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਸਾਈਫੈਟ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਮਿਲਿਓ ਇੱਥੇ ਮਨਾਓ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਟਿਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India News ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PGA India News